ਥੱਲੇ ਗਾਨੀਆਂ ਨੀ ਹੋ ਗਿਆ ਮੁਰੀਦ ਤੇਰੀ ਮੜਕ ਦਾ ਜੱਟੀਏ ਨੀ, ਸਾਂਭ ਸਾਂਭ ਰੱਖੂੰਗਾ ਮਜਾਜਾ ਵੀ ਇਹ ਪੱਟੀਏ ਨੀ। ਮੁੰਡਾ ਨੀ ਮੇਰੇ ਉੱਤੋਂ ਵਾਰੀ ਜਾਵੇ ਦਿਲ ਪੁੱਤ ਜੱਟ ਦਾ ਨੀ ਮੇਰੇ ਉੱਤੋਂ ਵਾਰੀ ਜਾਵੇ।
ਲੈ ਵੀ ਮਿੱਤਰੋ, ਸਿਰਫ 200 ਰੁਪਏ ਦੇ ਵਿੱਚ ਇਹ ਚੀਜ਼ ਤੁਹਾਡੇ ਘਰੇ ਆ ਜਾਊਗੀ ਤੇ ਮੱਛਰ ਕੱਲਾ ਕੱਲਾ ਮਾਰੂਗੀ ਨਾ। ਕਮਾਲ ਦੀ ਗੱਲ ਹੈ ਜਮੀ ਯਾਰ ਨਾ।
ਸਾਰੀ ਬਾਡੀ ਵਾਈਬ੍ਰੇਟ ਕਰਨ ਲੱਗ ਬਾਈ, ਖੂਨ ਦਾ ਜਿਹੜਾ ਸਰਕੂਲੇਸ਼ਨ ਆ ਉਹ ਵਧਾ ਦਿੰਦੀ ਹੈ,
ਲੈ ਵੀ ਮਿੱਤਰੋ, ਯਾਨੀ ਕਿ ਤੁਹਾਡੀ ਫੁੱਲ ਬਾਡੀ ਮਸਾਜ ਕਰ ਦੂ ਇਹ ਚੀਜ਼ ਹੈ ਨਾ, ਦੇਖ ਸਕਦੇ ਹੋ ਗਿਚਾ।
ਮਸਾਜ ਕਰ। ਇਹ ਡਾਕਟਰ ਯੂਜ਼ ਕਰਦੇ ਨੇ ਬਈ ਇਹਨੂੰ, ਆਮ ਗੱਲ ਨਹੀਂ ਹੈਗੀ ਇਹ।
ਠੀਕ ਹੈ ਜੀ,
ਨਹੀਂ, ਇਹ ਬਾਈ ਛੋਟਾ ਜਿਹਾ ਸਾਊਂਡ ਹੈ, ਬਹੁਤ ਘੈਂਟ ਕੁਆਲਿਟੀ ਹੈ ਇਹਦੀ, ਜ਼ਬਰਦਸਤ ਕੁਆਲਿਟੀ ਆ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਆਪਾਂ ਜਿਹੜੇ ਕਹਿੰਦੇ ਨੇ ਬਾਜ਼ਾਰ ਚੋਂ 100 200 ਦਾ ਲਿਆਏ, ਉਹਦੇ ਨਾਲ ਕੰਪੇਅਰ ਨਾ ਕਰਿਓ, ਤਾਂ ਮੈਂ ਪਹਿਲੀ ਗੱਲ ਇਹੀ ਕਹਿਣਾ ਤੁਹਾਨੂੰ।
ਠੀਕ ਹੈ ਜੀ। ਫਿਨਿਸ਼ਿੰਗ ਬਾਈ ਬਹੁਤ ਸੋਹਣੀ ਬਣੀ ਹੋਈ ਆ, ਦੇਖ ਸਕਦੇ ਹੋ ਨਾ, ਯਾਨੀ ਕਿ ਕੋਈ ਲੋ ਕੁਆਲਿਟੀ ਪ੍ਰੋਡਕਟ ਨਹੀਂ ਹੈਗਾ, ਪੂਰਾ ਹਾਈਵੀ ਕੁਆਲਿਟੀ ਦੇ ਵਿੱਚ ਹੈ ਪ੍ਰੋਡਕਟ ਦੇ ਵਿੱਚ ਦੇਖ ਬਹੁਤ ਜਾ।
ਬਹੁਤ ਜ਼ਬਰਦਸਤ ਚੀਜ਼ ਆ ਬਈ, ਰੇਟ ਤੇ ਨਾ ਜਾਇਓ ਵੀ ਰੇਟ ਘੱਟ ਹੈ, ਉਹ ਚੀਜ਼ ਨਹੀਂ ਵਧੀਆ ਹੋਣੀ, ਪਰ ਇਹਦਾ ਮਸਾਜ ਬਹੁਤ ਘੈਂਟ ਕਰਦੀ ਹੈ।
ਹਾਂ ਲੈ ਵੀ ਦੋਸਤੋ, ਅੱਜ ਫੇਰ ਆਏ ਹੋਏ ਆਂਗੇ ਆਪਾਂ ਸ਼ਹਿਰ ਲੌਂਗੋਵਾਲ ਦੇ ਵਿੱਚ ਤੇ ਆਪਾਂ ਅੱਜ ਤੁਹਾਨੂੰ ਇੱਕ ਵੀਰ ਦੇ ਨਾਲ ਮਿਲਾਵਾਂਗੇ ਜਿਹਨੇ ਬਈ ਆਪਦੇ ਘਰ ਤੋਂ ਕੰਮ ਸ਼ੁਰੂ ਕੀਤਾ ਹੋਏਗਾ ਤੇ ਤੁਹਾਨੂੰ ਬਾਈ ਜੀ ਪ੍ਰੋਡਕਟ ਮਿਲਣਗੇ ਆਨਲਾਈਨ ਤੋਂ ਵੀ ਸਸਤੇ। ਕਿਹੜੇ ਕਿਹੜੇ ਪ੍ਰੋਡਕਟ ਨੇ, ਕੀ ਗੱਲਬਾਤ ਹੈ ਕਿ ਤੁਹਾਡੇ ਕੰਮ ਆਉਣ ਵਾਲੇ ਪ੍ਰੋਡਕਟ ਨੇ ਸਾਰੇ ਦੇ ਸਾਰੇ ਹਨਾ। ਆ ਜਾਓ ਬਈ, ਤੁਹਾਨੂੰ ਆਪਾਂ ਦਿਖਾਉਣਾਗੇ ਤੇ ਜੇ ਕਿਸੇ ਵੀ ਮੇਰੇ ਵੀਰ ਨੇ ਬਈ ਇਹ ਪ੍ਰੋਡਕਟ ਖਰੀਦਣੇ ਹੋਣ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ, ਕਾਲ ਕਰਕੇ ਤੁਸੀਂ ਇਹ ਪ੍ਰੋਡਕਟ ਖਰੀਦ ਵੀ ਸਕਦੇ ਹੋਗੇ। ਆ ਜਾਓ ਬਾਈ ਜੀ। ਲੈ ਵੀ ਮਿੱਤਰੋ, ਆ ਗਏ ਆਪਾਂ ਅੰਦਰ ਤੇ ਗੱਲਬਾਤ ਕਰ ਦਾਂਗੇ ਇਹਨਾਂ ਦੀ ਵੀ ਇਹ ਹੈ ਕੀ ਕੀ ਨੇ ਤੇ ਇਹ ਕੰਮ ਕਿਵੇਂ ਕਰਦੇ ਨੇ, ਬਾਕੀ ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਕਾਕੇ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ, ਬਹੁਤ ਵਧੀਆ।
ਠੀਕ ਠਾਕ? ਠੀਕ ਹੈ ਜੀ। ਖੜੇ ਕਿੱਥੇ ਆਪਾਂ ਇਹ ਦੱਸ ਦਈਏ ਇੱਕ ਵਾਰ ਨਾ ਪਹਿਲਾਂ।
ਆਪਾਂ ਬਾਈ ਖੜਿਆ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ। ਆਉਣਾ ਕਿੱਥੇ ਪਊਗਾ ਆਪਾਂ ਨੂੰ, ਕਿੱਥੇ ਜਾਈਏ ਜੇ ਇੱਥੇ ਆਉਣਾ ਹੋਵੇ ਕਿਸੇ ਨੇ?
ਇਹ ਬਾਈ ਆਪਣਾ ਪਿੰਡ ਲੌਂਗੋਵਾਲ ਹੈ, ਇਹ ਨਾਲ ਹੀ ਪਿੰਡੀ ਸ਼ਹੀਦ ਊਧਮ ਸਿੰਘ ਨਗਰ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਲੈ ਵੀ ਮਿੱਤਰੋ, ਇੱਥੇ ਆ ਕੇ ਤੁਸੀਂ ਪ੍ਰੋਡਕਟ ਲੈ ਕੇ ਜਾ ਸਕਦੇ ਹੋਗੇ। ਗੱਲਬਾਤ ਕਰ ਦਾਂਗੇ ਜਿਹੜੀ ਬਾਈ ਜੀ ਹੁਣ ਦੀ ਜ਼ਰੂਰਤ ਹੈਗੀ, ਇਹਦੇ ਬਾਰੇ ਦੱਸੋ।
ਹਾਂ, ਸਭ ਤੋਂ ਵੱਡੀ ਜ਼ਰੂਰਤ ਆ ਬਾਈ ਇਹਦੀ।
ਹਾਂ, ਉਹ ਤੋਂ ਵੱਡੀ ਜ਼ਰੂਰਤ ਹੈ, ਦੱਸੋ ਜੀ ਇਹਦੇ ਬਾਰੇ।
ਸਭ ਤੋਂ ਵੱਡੀ ਜ਼ਰੂਰਤ ਬਈ ਇਸ ਟਾਈਮ ਮੱਖੀ ਮੱਛਰ ਤੋਂ ਸਾਰੇ ਲੋਕ ਪਰੇਸ਼ਾਨ ਨੇ, ਕਿਉਂਕਿ ਗਰਮੀਆਂ 'ਚ ਨਾ ਮੱਖੀ ਤੇ ਮੱਛਰ ਦੀ ਜਿਹੜੀ ਭਰਮਾਰ ਆ ਉਹ ਜ਼ਿਆਦਾ ਵੱਧ ਜਾਂਦੀ ਹੈ।
ਠੀਕ ਹੈ। ਜ਼ਿਆਦਾ ਵੱਧ ਜਾਂਦੀ ਹੈਗੀ।
ਹਾਂ, ਉਹਨੂੰ ਮਾਰਨ ਵਾਸਤੇ, ਉਹਨਾਂ ਤੋਂ ਛੁਟਕਾਰਾ ਪਾਉਣ ਵਾਸਤੇ ਆਪਾਂ ਇਹ ਛੋਟੀ ਚੀਜ਼ ਲੈ ਕੇ ਆਏ ਸਾਰਿਆਂ ਵਾਸਤੇ।
ਠੀਕ ਹੈ ਜੀ।
ਇਹ ਹੈਗਾ ਮੋਸਕੀਟੋ ਲੈਂਪ।
ਇਹ ਮਾਰ ਦੂ ਯਾਰ? ਯਾਰ ਮੈਨੂੰ ਯਕੀਨ ਜਿਹਾ ਨਹੀਂ ਆਉਂਦਾ ਕਿ ਕਿਵੇਂ ਕੰਮ ਕਰ ਨਾ, ਉਰੇ ਹੈ ਨਹੀਂ ਕੋਈ ਯਾਰ।
ਮਾਰਦਾ ਬਾਈ, ਬਾਈ ਮਾਰਦਾ। ਇੱਥੇ ਤੁਹਾਨੂੰ ਐ ਮੱਖੀ ਮੱਛਰ ਕੋਈ ਦੀਂਦਾ ਆਪਾਂ ਨੂੰ? ਬਸ ਫਿਰ
ਕਿਵੇਂ ਕੰਮ ਕਰਦਾ ਮਾੜਾ ਜਿਹਾ ਇਹਨੂੰ ਆਪਾਂ ਦਿਖਾਵਾਂਗੇ।
ਇਹਨੂੰ ਬਸ ਬਾਈ ਸਿਰਫ ਇਹਦੀ ਲੀਡ ਆਉਂਦੀ ਹੈ ਇੱਕ ਆਹ, ਇਹਨੂੰ ਐਵੇਂ ਲਾ ਕੇ ਨਾ ਆਪਣਾ ਜਿਹੜਾ ਚਾਰਜਰ ਵਾਲਾ ਅਡਾਪਟਰ ਹੁੰਦਾ, ਬਸ ਉਹਦੇ ਵਿੱਚ ਲਾ ਕੇ ਇੱਥੇ ਪਲੱਗ ਇਨ ਕਰ ਦਿਓ।
ਅੱਛਾ। ਹਾਂ, ਠੀਕ ਆ, ਠੀਕ ਆ ਜੀ, ਠੀਕ ਠੀਕ ਆ ਜੀ।
ਹਾਂ, ਇੰਨਾ ਕੰਮ ਆ ਬਸ। ਸਾਰੀ ਰਾਤ ਲਾ ਕੇ ਰੱਖੋ ਚਾਹੇ ਦਿਨੇ ਲਾ ਕੇ ਰੱਖੋ।
ਮੱਛਰ ਆਉਣਗੇ ਇਹਦੇ ਉੱਪਰ ਆ ਕੇ ਮਰੀ ਜਾਣਗੇ।
ਹਾਂ, ਮੇਨ ਗੱਲ ਬਈ ਇੱਕ ਇਹ ਆ ਵੀ ਇਹਦੇ ਵਿੱਚੋਂ ਕੋਈ ਹਾਰਮਫੁਲ ਜਿਹੜਾ ਕੈਮੀਕਲ ਨਹੀਂ ਨਿਕਲਦਾ, ਆਪਣੇ ਜਵਾਕਾਂ ਵਾਸਤੇ ਵੀ ਸੇ।
ਹਾਂ, ਠੀਕ ਆ। ਜਿਵੇਂ ਉਹ ਜ਼ਹਿਰ ਹੁੰਦੀ ਆ ਨਾ, ਗੁੱਡ ਨਾਈਟ ਹੋ ਗਈ ਜਾਂ ਜੋ ਉਹ ਹੋ ਗਈ, ਜਾਣੀ ਕਿ ਉਹ ਚੀਜ਼ ਨਹੀਂ ਹੈਗੀ ਇਹ।
ਹਾਂ ਹਾਂ ਹਾਂ, ਉਹ ਚੀਜ਼ ਨਹੀਂ ਹੈਗੀ ਇਹਦੇ ਵਿੱਚ।
ਠੀਕ, ਇਲੈਕਟ੍ਰੀਕਲ ਹੀ ਆ ਜੋ ਵੀ ਹੈਗਾ।
ਹਾਂ, ਇਲੈਕਟ੍ਰੀਕਲ ਹੀ ਹੈ ਬਸ। ਇਹਦੇ ਵੀ ਆਪਣੇ ਜਿਵੇਂ ਬਜ਼ੁਰਗਾਂ ਨੂੰ ਵੀ ਸਾਹ ਚੜ੍ਹਨ ਲੱਗਦਾ ਆਲ ਆਊਟ ਜਾਂ ਕੋਈ ਹੋਰ, ਕੰਪਨੀ ਦੀਆਂ ਹੁੰਦੀਆਂ ਨੇ ਕੈਮੀਕਲਾਂ ਨਾਲ, ਇਹਦੇ ਨਾਲ ਉਹ ਨਹੀਂ ਚੀਜ਼ ਹੁੰਦੀ।
ਹੂੰ ਹੂੰ ਠੀਕ ਆ। ਉਹ ਚੀਜ਼ ਨਹੀਂ ਹੁੰਦੀ।
ਹਾਂ,
ਠੀਕ ਆ। ਇਹ ਕਿੰਨੇ ਰੁਪਏ ਦੀ ਹੈ ਬਈ ਜੇ ਆਪਾਂ?
ਇਹ ਸਾਰੀ ਬਈ ਆਪਾਂ 200 ਚ ਡਿਲੀਵਰੀ ਕਰ ਦਾਂਗੇ ਵਿੱਚ ਹੀ।
ਸਿਰਫ 200 ਰੁਪਏ ਦੇ ਵਿੱਚ।
ਹਾਂ, ਸਿਰਫ 200।
ਲੈ ਵੀ ਮਿੱਤਰੋ, ਸਿਰਫ 200 ਰੁਪਏ ਦੇ ਵਿੱਚ ਇਹ ਚੀਜ਼ ਤੁਹਾਡੇ ਘਰੇ ਆ ਜਾਊਗੀ ਤੇ ਮੱਛਰ ਕੱਲਾ ਕੱਲਾ ਮਾਰੂਗੀ ਨਾ। ਤੇ ਅਗਲੀ ਗੱਲਬਾਤ ਕਰ ਲਈਏ, ਇਹਦੀ ਗੱਲਬਾਤ ਕਰ ਦਿਆਂਗੇ। ਆ ਪਿਸਤੌਲ ਜਾਂ ਕੀ ਹੈ ਬਈ ਇਹ?
ਇਹ ਬਾਈ ਬਹੁਤ ਜ਼ਬਰਦਸਤ ਚੀਜ਼ ਹੈ, ਹੈਵੀ ਡਿਊਟੀ ਚ ਹੈ, ਇਹ ਕੋਈ ਆਮ ਨਾਲ ਕੰਪੇਅਰ ਨਾ ਕਰਿਓ ਇਹਨੂੰ।
ਅੱਛਾ, ਸਹੀ ਗੱਲ ਆ ਨਾ। ਹੂੰ, ਬਹੁਤ ਬਹੁਤ ਹੈਵੀ ਆ ਬਈ ਹਨਾ, ਦੇਖ ਸਕਦੇ ਹੋ।
ਤੁਸੀਂ ਹੱਥ 'ਚ ਦੇਖੋ ਵੀ weight ਇਹਦਾ ਕਿੰਨਾ। ਹਾਂ, ਤੇ ਇਹ ਆ ਬਈ ਮਸਾਜਰ ਗਨ।
ਕਿਵੇਂ ਕੰਮ ਕਿਵੇਂ ਕਰਦਾ? ਮਸਾਜਰ ਗੰਨ।
ਹਾਂ, ਜਿਵੇਂ ਜਿੰਮ ਵਾਲੇ ਹੁੰਦੇ ਨੇ ਜਾਂ ਸਾਡੇ ਸਟਿਚਿੰਗ ਕਰਦੀਆਂ ਨੇ ਭੈਣਾਂ, ਉਹਨਾਂ ਵਾਸਤੇ ਬਹੁਤ ਘੈਂਟ ਚੀਜ਼ ਹੈ ਇਹ।
ਹੂੰ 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 ਠੀਕ ਆ।
ਕੋਈ ਕਹਿੰਦੇ ਨੇ ਇੱਥੋਂ ਦੁਖਣ ਲੱਗ ਜਾਂਦਾ, ਜਾਂ ਜਿੰਮ ਵਾਲੇ ਕਹਿੰਦੇ ਨੇ ਸਾਡੇ ਇੱਥੋਂ ਲੱਤਾਂ ਦੁਖਣ ਲੱਗ ਜਾਂਦੇ ਨੇ, ਜਾਂ ਮਸਲ ਜਦੋਂ ਟਾਈਟ ਹੋ ਜਾਂਦੇ ਨੇ, ਉਹਨਾਂ ਵਾਸਤੇ ਇਹ ਕੰਮ ਕਰਦੀ ਹੈ।
ਹਾਂ, ਠੀਕ ਆ। ਹਾਂ, ਤੇ ਦੇਖੀ ਮਾੜਾ ਜਿਹਾ ਕਿਵੇਂ ਕਰ ਲੈ ਵੀ ਮਿੱਤਰੋ, ਦੇਖ ਦਾਂਗੇ।
ਆਹ ਦੇਖੋ, ਆਹ ਦੇਖੋ, ਇਹਨੂੰ ਜਿੱਥੇ ਤੁਹਾਡਾ ਦਰਦ ਹੁੰਦਾ ਉੱਥੇ ਲਾ ਲਓ ਬਾਈ,
ਹੂੰ ਹੂੰ ਕਮਾਲ ਦੀ ਗੱਲ ਹੈ ਜਮੀ ਯਾਰ ਹਨਾ।
ਸਾਰੀ ਬੋਡੀ ਵਾਈਬ੍ਰੇਟ ਕਰਨ ਲੱਗ ਬਾਈ, ਖੂਨ ਦਾ ਜਿਹੜਾ ਸਰਕੂਲੇਸ਼ਨ ਆ ਉਹ ਵਧਾ ਦਿੰਦੀ ਹੈ ਇਹ।
ਸਹੀ ਗੱਲ ਆ ਮਿੱਤਰੋ, ਬਹੁਤ ਹੈਵੀ ਡਿਊਟੀ ਦੇ ਵਿੱਚ ਆ ਬਈ, ਆਮ ਜੀ ਨਹੀਂ ਹੈਗੀ, ਦੇਖ ਸਕਦੇ ਹੋ ਨਾ। ਪਿੱਛੇ ਬਈ ਇਹਦੇ ਫੰਕਸ਼ਨ ਵੀ ਨੇ ਨਾ, ਦੇਖ ਸਕਦੇ ਹੋ, ਜਾਣੀ ਕਿ ਇੰਨੀ ਤੇਜ਼ ਚੱਲਦੀ ਆ ਇਹ।
ਹਾਂ,
ਠੀਕ ਆ ਜੀ। ਇਹ 'ਚ ਹੋਰ ਕੀ ਕੀ ਹੁੰਦਾ ਬਈ ਇਹਦੇ ਵਿੱਚ? ਇਹ
ਇਹਦੇ ਵਿੱਚ ਕਈ ਮੋਡ ਆਉਂਦੇ ਨੇ ਬਾਈ, ਜਿਵੇਂ ਆਹ ਲੱਤਾਂ ਨੂੰ ਮਸਾਜ ਕਰਨ ਵਾਸਤੇ।
ਕਰੀ ਬਈ ਅੱਗੇ ਮਾੜਾ ਜਿਹਾ ਚੀਜ਼ ਦਿਖਾ ਦਿਆ ਕਰ ਨਾ।
ਆਹ ਦੇਖੋ, ਜਿਵੇਂ ਆਪਣੀ ਆਹ ਪਿੰਜਣੀਆਂ ਹੁੰਦੀਆਂ ਨੇ, ਇਹ ਉਹਨਾਂ ਵਾਸਤੇ ਇੱਥੋਂ ਐ ਲਾਉਣ ਵਾਸਤੇ।
ਹੂੰ ਹੂੰ ਅੱਛਾ, ਇਹ ਉਹਨਾਂ ਵਾਸਤੇ ਹੈਗੀ।
ਹਾਂ, ਹੁਣ ਅੱਜ ਕੱਲ੍ਹ ਅਗਲਾ ਕਹਿੰਦਾ ਮੈਂ ਤਾਂ ਘਰ ਵਾਲੀ ਤੋਂ ਘਟਾਊਂ, ਉਹ ਟਾਈਮ ਗਿਆ, ਕਿਉਂਕਿ ਨਾ ਤਾਂ ਘੁੱਟਣ ਨਾ ਘੁੱਟਣ ਬਾਈ ਟਾਈਮ ਵੀ ਨਹੀਂ ਹੁੰਦਾ।
ਠੀਕ ਆ। ਹਾਂ, ਹੁਣ ਨੀ ਕੁੱਟਦੀਆਂ ਬਈ ਘਰ ਵਾਲੀਆਂ। ਹਾਂ,
ਤੁਸੀਂ ਆਪ ਦੱਸੋ, ਆਪਾਂ ਸਾਰਾ ਦਿਨ ਕੰਮ ਕਰਦੇ, ਉਹ ਵੀ ਸਾਰਾ ਦਿਨ ਕੰਮ ਕਰਦੀਆਂ ਕਿ ਨਹੀਂ ਗੱਲ?
ਸਹੀ ਗੱਲ ਆ, ਸਹੀ ਗੱਲ ਆ ਬਈ। ਹੂੰ, ਠੀਕ ਆ।
ਇੱਥੇ 5-7 ਮਿੰਟ ਲਾਓ ਬਸ ਇਹਨੂੰ, ਸਾਰਾ ਦਿਨ ਰਿਲੈਕਸ ਕਰ ਦਿਓ, ਸਾਰੇ ਦਿਨ ਦੀ ਥਕਾਵਟ ਲਾ ਦਿਓ ਤੁਹਾਡੀ।
ਸਹੀ ਗੱਲ ਆ, ਸਹੀ ਗੱਲ ਆ ਬਈ। ਤੇ ਆਹ ਕੀ ਚੀਜ਼ ਆ ਬਈ ਤਿੱਖੀ ਜੀ?
ਇਹ ਬਾਈ ਜਿਵੇਂ ਹੁਣ ਮੰਨ ਲਓ ਕਿਤੇ ਇੱਥੇ ਆਪਣੀ ਢੂਹੀ 'ਚ ਦਰਦ ਨਹੀਂ ਹੁੰਦਾ ਇੱਥੇ, ਇਹ ਹਾਂ ਮਣਕਿਆਂ ਵਾਸਤੇ ਰਿਲੈਕਸ ਦਿੰਦੀ ਹੈ ਸਾਰੀ।
ਹੂੰ, ਉਧਰ ਦਿਖਾ ਦੇ ਮਾੜਾ ਜਿਹਾ ਨਾ ਵਿੱਚ। ਹੂੰ, ਹਾਂ, ਅੱਛਾ, ਠੀਕ ਆ, ਮਣਕਿਆਂ ਵਾਸਤੇ ਆ ਇਹ। ਠੀਕ ਆ। ਆਹ ਕੀ ਚੀਜ਼ ਆ ਬਈ?
ਇਹ ਮੰਨ ਲਓ ਬਾਈ ਜਿਵੇਂ ਇੱਥੇ ਆਹ ਚੀਜ਼ਾਂ ਦੇ ਹੁੰਦੀ ਆ, ਉਹਦੇ ਵਾਸਤੇ ਆ,
ਠੀਕ ਆ। ਲੈ ਵੀ ਮਿੱਤਰੋ, ਯਾਨੀ ਕਿ ਤੁਹਾਡੀ ਫੁੱਲ ਬਾਡੀ ਮਸਾਜ ਕਰ ਦੂ ਇਹ ਚੀਜ਼ ਆ ਨਾ, ਦੇਖ ਸਕਦੇ ਹੋ ਗਿਚਾ।
ਮਸਾਜ ਕਰ ਦਿਓ। ਇਹ ਡਾਕਟਰ ਯੂਜ਼ ਕਰਦੇ ਨੇ ਬਾਈ ਇਹਨੂੰ, ਆਮ ਗੰਨ ਨਹੀਂ ਹੈਗੀ ਇਹ, ਨਹੀਂ ਚਾਰਜ ਹੁੰਦੀ ਹੈ।
ਠੀਕ ਹੈ ਜੀ। ਇਹ ਚਾਰਜ ਹੁੰਦੀ ਆ ਨਾ ਇਹ? ਕਿੰਨਾ ਟਾਈਮ ਕੱਢ ਜਾਂਦੀ ਆ ਬਈ ਇਹ?
ਇਹ 2 ਘੰਟੇ ਆਰਾਮ ਨਾਲ ਕੱਢ ਜਾਂਦੇ ਬਾਈ।
ਲੈ ਮਿੱਤਰੋ, ਇਹ ਵੀ ਤੁਸੀਂ ਮੰਗਵਾ ਸਕਦੇ ਹੋਗੇ, ਜਮਾ ਘੱਟ ਰੇਟ ਦੇ ਵਿੱਚ ਹੈਗੀ। ਦੱਸ ਦੇ ਬਈ, ਆਨਲਾਈਨ ਤੋਂ ਵੀ ਸਸਤਾ ਰੇਟ ਦੇ ਦੇ ਵੀ ਕਿਤੇ ਵੀ ਨਾ ਮਿਲੇ।
ਦੇਖੋ ਤੁਸੀਂ ਆਏ ਹੋ ਬਾਈ, ਆਪਾਂ ਫਾਇਦਾ ਹੀ ਕਰਾਂਗੇ ਸਾਰਿਆਂ ਦਾ।
ਹੂੰ, ਠੀਕ ਹੈ ਜੀ।
ਕਿੰਨੇ ਦੀ ਕਰਦੀ ਤੁਹਾਡੇ ਹਿਸਾਬ ਨਾਲ?
ਪਹਿਲਾਂ ਬਈ ਇਹਨਾਂ ਨੇ ਪਾਈ ਹੋਈ ਸੀ ਇਹ 600 650 ਦੀ ਨਾ ਮੈਨੂੰ ਲੱਗਦਾ।
ਹਾਂ, 650 ਦੀ।
ਹੁਣ ਕਿੰਨੇ ਦੀ ਕਰਦੀ ਇਹ?
ਹੁਣ ਆਪਣੇ ਲਈ ਜਿਸ ਹਿਸਾਬ ਨਾਲ ਡਿਮਾਂਡ ਵਧੀ ਜਾਂਦੀ ਹੈ ਤੇ ਆਪਾਂ ਕਹਿੰਦੇ ਵੀ ਚਲੋ ਆਪਾਂ ਨੇ ਸਟਾਕ ਇਕੱਠਾ ਚੱਕ ਲਿਆ, ਉਹਦੇ ਕਰਕੇ ਆਪਾਂ ਹੁਣ ਇਹ ਘਟਾਤਾ ਰੇਟ ਇਹਦਾ ਸਾਰਾ ਹੀ 500 ਚ ਕਰਤਾ, ਵਿੱਚ ਹੀ ਡਿਲੀਵਰੀ ਕਰ ਦਾਂਗੇ।
ਹੂੰ, ਇਕੱਠਾ ਚੱਕ ਲਿਆ। ਹੂੰ, ਲੈ ਵੀ ਸਿਰਫ ਵਿੱਚ ਡਿਲੀਵਰੀ।
ਹੋਰ ਬੋਲੋ, ਵਿੱਚ ਹੀ ਡਿਲੀਵਰੀ।
ਲੈ ਵੀ 500 ਰੁਪਏ ਦੇ ਵਿੱਚ ਆਹ ਗੰਨ ਮਸਾਜ ਵਾਲੀ ਤੁਹਾਡੇ ਘਰੇ ਆ ਜੂਗੀ, ਸਵਾਦ ਲਿਓ ਉਸ ਤੋਂ ਬਾਅਦ ਹਨਾ। ਅਗਲਾ ਬਈ ਕੀ ਚੀਜ਼ ਅਗਲੀ? ਇਹ ਆਹ ਚੱਕ ਲਓ ਟਾਇਰ ਜਾ, ਇੱਕ ਆਹ ਚੀਜ਼ ਚੱਕ ਲਓ ਨਾ, ਦੋਨੇ ਚੀਜ਼ਾਂ। ਲੈ ਵੀ ਮਿੱਤਰੋ, ਅੱਗੇ ਆਪਾਂ ਗੱਲਬਾਤ ਕਰਦੇ ਹਾਂ ਜੀ ਸੂਟੂ ਟਾਇਰ ਦੀ।
ਇਹ ਬਾਈ ਛੋਟਾ ਜਿਹਾ ਸਾਊਂਡ ਹੈ, ਬਹੁਤ ਘੈਂਟ ਕੁਆਲਿਟੀ ਹੈ ਇਹਦੀ, ਜ਼ਬਰਦਸਤ ਕੁਆਲਿਟੀ ਆ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਆਪਾਂ ਜਿਹੜੇ ਕਹਿੰਦੇ ਨੇ ਬਾਜ਼ਾਰ ਚੋਂ 100 200 ਦਾ ਲਿਆਏ, ਉਹਦੇ ਨਾਲ ਕੰਪੇਅਰ ਨਾ ਕਰਿਓ, ਤਾਂ ਮੈਂ ਪਹਿਲੀ ਗੱਲ ਇਹੀ ਕਹਿਣਾ ਤੁਹਾਨੂੰ।
ਠੀਕ ਹੈ ਜੀ। ਲੈ ਵੀ ਇਹਦਾ ਨਾਮ ਤਾਂ ਹੈਗਾ ਜੀ ਛੋਟੂ, ਪਰ ਕੰਮ ਵੱਡਾ ਕਰਦਾ ਹੈ।
ਇਹਦੀ ਕੁਆਲਿਟੀ ਜਿਹੜੀ ਬਹੁਤ ਜ਼ਬਰਦਸਤ ਕੁਆਲਿਟੀ ਹੈ। ਹਾਂ, ਕੰਮ ਬਹੁਤ ਵੱਡਾ ਕਰਦਾ ਬਾਈ।
ਠੀਕ ਹੈ ਜੀ।
ਜੇ ਹੁਣ ਮਤਲਬ ਹਾਂ,
ਚਲਾ ਕੇ ਦਿਖਾ ਯਾਰ ਇੱਕ ਮਿੰਟ, ਆਏ ਨਹੀਂ ਯਾਰ, ਐਂ ਸਵਾਦ ਨਹੀਂ ਆਉਂਦਾ ਹੈਗਾ। ਇਹ ਵੀ ਤੁਹਾਨੂੰ ਚਲਾ ਕੇ ਦਿਖਾਉਣਾ ਹੈਗਾ ਆਪਾਂ, ਠੀਕ ਹੈ ਜੀ, ਵੀ ਕਿਵੇਂ ਕੰਮ ਕਰਦਾ ਹੈਗਾ। ਲੈ
Welcome to the world of PicPack.
quality ਦੇਖੋ ਬਾਈ ਤੁਸੀਂ।
Bluetooth mode.
Bluetooth ਨਾਲ ਯਾਨੀ ਕਿ ਕਨੈਕਟ ਕਰ ਸਕਦੇ ਹੋਗੇ ਬਈ। ਚਿੱਪ ਪੈਂਦੀ ਹੈਗੀ ਤੇ ਇੱਕ ਹੈ ਜੀ USB charge ਹੁੰਦਾ ਇਹ, ਦੇਖ ਸਕਦੇ ਹੋ ਚਾਰਜਰ ਦੇ ਉੱਪਰ। ਚਲਾ ਕੇ ਦਿਖਾ ਕਾਕੇ ਨੂੰ ਛੋਟੂ ਟਾਇਰ ਨੂੰ। ਵਾਇਰਲੈਸ ਸਪੀਕਰ ਆ ਬਈ, ਦੇਖ ਸਕਦੇ ਹੋ। ਕੁਆਲਿਟੀ ਬਾਈ ਜੀ ਪੂਰੀ ਜ਼ਬਰਦਸਤ ਹੈਗੀ, ਕੋਈ ਸਸਤੀ ਜੀ ਕੁਆਲਿਟੀ ਨਹੀਂ ਹੈਗੀ ਇਹ।
Connected.
ਬਾਕੀ ਰੇਟ ਦੀ ਵੀ ਗੱਲਬਾਤ ਕਰਾਂਗੇ, ਮੈਨੂੰ ਲੱਗਦਾ ਰੇਟ ਵੀ ਕੋਈ ਜ਼ਿਆਦਾ ਨਹੀਂ ਹੋਊਗਾ ਇਹਦਾ।
ਰੇਟ ਬਾਈ ਇਹਦਾ ਸਾਰੇ ਹੀ ਕੋਈ ਨਾ, ਆਪਾਂ ਪਹਿਲਾਂ ਚਲਾ ਕੇ ਦਿਖਾਈਏ।
ਤਾਂ ਆਪਾਂ ਪਹਿਲਾਂ ਚਲਾ ਕੇ ਦਿਖਾਈਏ, ਫੇਰ ਸਵਾਦ ਆਊਗਾ ਨਾ।
ਕਰੀ ਕਰੇ ਮੋਰ ਪੱਟਦਾ ਨੀ ਮੇਰੇ ਉੱਤੋਂ ਵਾਰੀ ਜਾਵੇ ਦਿਲ ਪੁੱਤ ਜੱਟ ਦਾ ਨੀ ਮੇਰੇ ਉੱਤੋਂ ਵਾਰੀ ਜਾਵੇ।
ਇਹ ਬਾਈ ਇੱਧਰ ਕਰ ਦੇ।
ਲੈ ਮਿੱਤਰੋ, ਬਹੁਤ ਘੈਂਟ ਕੁਆਲਿਟੀ ਹੈਗੀ, ਇਹ ਜੀ ਗੱਲ ਨਹੀਂ, ਸਾਊਂਡ ਬਾਈ ਪੂਰੀ ਜ਼ਬਰਦਸਤ ਹੈਗੀ। ਠੀਕ ਹੈ ਜੀ। ਬੈਕਅਪ ਕਿੰਨਾ ਕੁ ਇਹਦਾ ਬਾਈ ਜੀ?
ਬੈਕਅਪ ਇਹਦਾ ਬਾਈ 5 ਘੰਟਿਆਂ ਦਾ, 5 ਘੰਟੇ ਆਰਾਮ ਨਾਲ ਹੈ।
5 ਘੰਟਿਆਂ ਦਾ।
ਕੰਪਨੀ ਕਹਿ ਕੇ ਦਿੰਦੇ 6 ਘੰਟਿਆਂ ਦਾ, ਆਪਾਂ 5 ਘੰਟੇ ਕਹਿ ਕੇ ਦਿੰਦੇ ਹਾਂ।
ਠੀਕ ਹੈ ਜੀ। ਲੈ ਵੀ ਮਿੱਤਰੋ, ਜਿੱਦਾਂ ਦੀ ਇਹਦੀ ਕੁਆਲਿਟੀ ਹੈਗੀ ਨਾ ਸਾਊਂਡ ਦੀ, ਮੈਨੂੰ ਲੱਗਦਾ ਵੀ ਇਹ ਚੀਜ਼ ਹੋਊਗੀ ਮਹਿੰਗੀ। ਕਿਉਂ ਕਾਕੇ?
ਇਹ ਬਾਈ ਸਾਰੀ 400 ਦੀ, ਸਾਰੀ 400 ਦੀ।
ਸਿਰਫ 400 ਦੀ? ਲੈ ਵੀ ਮੈਨੂੰ ਤਾਂ ਇਹਦੀ ਵੀ ਇਹ ਚੀਜ਼ ਮਹਿੰਗੀ ਹੋਊਗੀ, ਕਿਉਂਕਿ ਬਾਈ ਕੁਆਲਿਟੀ ਬਹੁਤ ਜ਼ਬਰਦਸਤ ਹੈ ਨਾ, ਦੇਖ ਸਕਦੇ ਹੋਗੇ ਸਿਰਫ 400 ਰੁਪਏ ਦੀ। ਠੀਕ ਹੈ ਜੀ।
ਬਾਜ਼ਾਰ 'ਚ 200 ਲਾਉਣ ਨਾਲੋਂ ਬਾਈ ਜੇ ਤੁਸੀਂ 200 ਹੋਰ ਵੱਧ ਲਾ ਦੋਗੇ ਨਾ, ਪਰ ਕੁਆਲਿਟੀ ਤੁਹਾਨੂੰ ਇੱਕ ਨੰਬਰ ਮਿਲੂਗੀ।
ਸਹੀ ਗੱਲ ਆ, ਸਹੀ ਗੱਲ ਹੈਗੀ। ਇਹ ਪਹੁੰਚ ਕਿਵੇਂ ਕਰੋਗੇ ਵੀ ਇਹਦੀ? ਐਕਸਟਰਾ ਹੋਊ ਜਾਂ ਫਿਰ ਵਿੱਚ ਹੋਊਗੀ ਪਹੁੰਚ?
ਪਹੁੰਚ ਬਾਈ
ਹੂੰ ਹੂੰ ਠੀਕ ਹੈ ਜੀ।
400 ਸਾਨੂੰ ਪੇ ਕਰ ਦਿਓ, ਡਿਲੀਵਰੀ ਚਾਰਜ ਐਕਸਟਰਾ ਦੇ ਦਿਓ, ਬਸ ਘਰੇ ਤੁਹਾਡੇ ਪਹੁੰਚਦੀ ਕਰਦਾ।
ਉਹ ਥੋੜੇ ਥੋੜੇ ਪਹੁੰਚਦੀ ਕਰਨਾ 50-60 ਰੁਪਏ ਹੋਣਗੇ।
ਉਹਦਾ 50 60 ਰੁਪਏ ਆਉਂਦੀ ਆ। ਹਾਂ,
ਤੇ ਅੱਗੇ ਆਹ ਚੀਜ਼ ਆ ਗਈ ਬਈ ਹਨਾ, ਸਾਊਂਡ ਬਾਰ ਕਹਿੰਦੇ ਨੇ ਇਹਨੂੰ ਨਾ। ਇਹਦੇ ਵਿੱਚ ਕਿੰਨੇ ਸਪੀਕਰ ਨੇ ਬਈ ਇਹਦੇ ਵਿੱਚ?
ਇਹਦੇ ਵਿੱਚ ਬਾਈ 2 ਸਪੀਕਰ ਨੇ।
ਦੋ ਸਪੀਕਰ ਨੇ।
ਹਾਂ,
ਠੀਕ ਹੈ ਜੀ। ਦੱਸੋ ਪਹਿਲਾਂ ਇਹਦੇ ਬਾਰੇ ਮਾੜਾ ਜਿਹਾ ਨਾ ਵੀ ਕੀ ਗੱਲਬਾਤ ਕੀ ਆ।
ਇਹ ਬਾਈ ਸਾਊਂਡ ਬਾਰ ਹੈ, ਇਹਦੇ ਵਿੱਚ ਮੋਬਾਈਲ ਟਿਕ ਜਾਂਦਾ ਇੱਥੇ,
ਹੂੰ ਹੂੰ
Welcome to the world of PicPack.
phone ਟਿਕ ਜਾਂਦਾ ਉਰੇ।
ਇੱਥੇ ਮੋਬਾਈਲ ਧਰਿਆ ਜਾਂਦਾ ਆਪਣਾ।
Bluetooth mode.
ਹਾਂਜੀ,
ਇਹਦੇ ਵਿੱਚ ਆਪਣੇ ਦੇਖੋ ਆ ਵੀ ਰੱਖਿਆ ਵੀ ਬਹੁਤ
Connected.
ਠੀਕ ਆ, ਠੀਕ।
ਸੋਹਣਾ ਲੱਗਦਾ, ਕਿਉਂਕਿ ਇਹਦੇ ਵਿੱਚ ਰੰਗ ਬਦਲਦੀ ਰਹਿੰਦੀ ਹੈ ਇਹ। ਅਤੇ ਇਹਦੇ ਵਿੱਚ ਆਪਾਂ ਇਹਨਾਂ ਨੂੰ ਵੀ ਬੰਦ ਕਰ ਸਕਦੇ ਹਾਂ ਜੇ ਆਪਾਂ ਕਹਿੰਦੇ ਵੀ ਜ਼ਿਆਦਾ ਹੋਏ।
ਠੀਕ ਆ। ਇਹ ਸਪੀਕਰ ਨੇ ਬਈ ਜਿਹੜੇ ਆ ਦੋ ਉੱਪਰਲੇ ਨੇ?
ਇਹਨੇ ਇਹ ਸਪੀਕਰ ਨਹੀਂ ਹੈਗਾ ਬਾਈ, ਸਪੀਕਰ ਇੱਥੇ ਨੇ।
ਸਪੀਕਰ ਇਹ ਨੇ ਇਕੱਲੇ ਹਨਾ,
ਹਾਂ, ਸਪੀਕਰ ਇੱਥੇ ਨੇ ਅਤੇ ਇਹ ਸਿਰਫ ਡੈਕੋਰੇਸ਼ਨ ਵਾਸਤੇ, ਮਤਲਬ ਰਾਤ ਨੂੰ ਜੇ ਚੱਲਦੀ ਵੀ ਸੋਹਣੀ ਲੱਗਦੀ ਹੈ ਇਹ।
ਡੈਕੋਰੇਸ਼ਨ ਵਾਸਤੇ ਆ। ਲੈ ਮਿੱਤਰੋ, ਇੱਕ ਵਾਰ ਦਿਖਾ ਦੇ ਬਾਈ, ਦੇਖ ਸਕਦੇ ਹੋ ਨਾ, ਬਹੁਤ ਸੋਹਣੀ ਹੈਗੀ, ਹੈਵੀ ਡਿਊਟੀ ਦੇ ਵਿੱਚ ਹੈਗੀ।
ਹਾਂ,
ਫਿਨਿਸ਼ਿੰਗ ਬਾਈ ਬਹੁਤ ਸੋਹਣੀ ਬਣੀ ਹੋਈ ਆ, ਦੇਖ ਸਕਦੇ ਹੋ ਨਾ, ਯਾਨੀ ਕਿ ਕੋਈ ਲੋ ਕੁਆਲਿਟੀ ਪ੍ਰੋਡਕਟ ਨਹੀਂ ਹੈਗਾ, ਪੂਰਾ ਹੈਵੀ ਕੁਆਲਿਟੀ ਦੇ ਵਿੱਚ ਹੈ ਪ੍ਰੋਡਕਟ। ਲੈ ਮਿੱਤਰਾ, ਦੱਸ ਇਹਦੇ ਬਾਰੇ ਹੁਣ, ਚਲਾ ਕੇ ਦਿਖਾ ਦੇ ਇਹਨੂੰ। ਹੁਣ ਤੁਹਾਨੂੰ ਇਹਦੀ ਵੀ ਕੁਆਲਿਟੀ ਦਿਖਾਉਣੇ ਵੀ ਆਪਾਂ ਇੱਕ ਵਾਰੀ ਵੀ।
ਕੀ ਗੱਲਬਾਤ ਹੈਗੀ, ਚਲਾ ਦੇ।
ਨੀ ਆਖੇ ਮੈਨੂੰ ਤੇਰੀਆਂ ਕਬੂਲ ਮਨ ਮਾਨੀਆਂ ਨੀ, ਥੱਲੇ ਗਾਨੀਆਂ ਨੀ। ਹੋ ਗਿਆ ਮੁਰੀਦ ਤੇਰੀ ਮੜਕ ਦਾ ਜੱਟੀਏ ਨੀ, ਸਾਂਭ ਸਾਂਭ ਰੱਖੂੰਗਾ ਮਜਾਜਾ ਵੀ ਇਹ ਪੱਟੀਏ ਨੀ।
ਲੈ ਵੀ ਮਿੱਤਰੋ, ਆਪਾਂ ਤਾਂ ਘਰੇ ਜਾ ਕੇ ਇਹਨੂੰ ਪੱਕਾ ਸੁਣਾਂਗੇ, ਫੁੱਲ ਸਵਾਦ ਆਉਂਦਾ ਬਈ ਦੇ ਤੁਹਾਨੂੰ। ਮੈਨੂੰ ਲੱਗਦਾ ਯਾਰ ਵੀ ਜਿਸ ਹਿਸਾਬ ਨਾਲ ਇਹ ਕੁਆਲਿਟੀ ਹੈ ਨਾ, ਬਾਜ਼ਾਰ 'ਚ ਮੈਂ ਇਹਨੂੰ ਪੁੱਛਿਆ ਸੀ ਬਈ ਇਹ ਮਿਲਦੀ ਸੀਗੀ 1100-1200 ਰੁਪਏ ਦੀ, ਆਰਾਮ ਨਾਲ ਮਿਲਦੀ ਹੈ।
ਆਰਾਮ ਨਾਲ ਮਿਲਦੀ ਆ ਬਾਈ, ਐਦੂ ਘੱਟ ਦਿੰਦੇ ਹੀ ਨਹੀਂ ਕੋਈ।
ਠੀਕ ਹੈ ਜੀ। ਆਪਣੇ ਕੋਲੇ ਕੀ ਰੇਟ ਹੋਊਗਾ ਇਹਦਾ?
ਆਪਾਂ ਬਾਈ ਅੱਧ ਮੁੱਲ 'ਚ ਦੇ ਦਾਂਗੇ।
ਜਮੀ?
ਜਮੀ।
ਲੈ ਵੀ ਇਹਨੂੰ ਅੱਧ ਮੁੱਲ ਤੇ ਮਿਲ ਜੂਗੀ। ਕਿੰਨੇ ਰੁਪਈਆਂ ਦੀ?
ਅੱਧ ਮੁੱਲ ਲਾ ਲਓ 600 ਰੁਪਏ।
ਸਿਰਫ 600 ਰੁਪਈਆ।
600।
ਠੀਕ ਹੈ ਜੀ। ਪਹੁੰਚ
ਪਹੁੰਚ ਡਿਲੀਵਰੀ ਚਾਰਜ 50 ਰੁਪਏ ਲੱਗ ਹੋਣਗੇ।
50 ਰੁਪਏ ਹਟ। ਲੈ ਵੀ ਮਿੱਤਰੋ, ਸਿਰਫ 600 ਰੁਪਏ ਦੇ ਵਿੱਚ ਨਾ, 600 ਰੁਪਏ ਦੇ ਵਿੱਚ ਆਹ ਸਾਊਂਡ ਬਾਰ ਤੁਸੀਂ ਆਪਦੇ ਘਰੇ ਲੈ ਕੇ ਜਾ ਸਕਦੇ ਹੋ ਬਾਈ। ਜਿਹੜੇ ਮੇਰੇ ਵੀਰ ਬਾਈ ਘੁੰਮਣ ਫਿਰਨ ਦੇ ਸ਼ੌਕੀਨ ਨੇ ਨਾ, ਉਹ ਇਹਨੂੰ ਲੈ ਕੇ ਜਾਓ ਤੇ ਪਹਾੜਾਂ ਦੇ ਵਿੱਚ ਸੁਣਨ ਦਾ ਬਾਈ ਸਵਾਦ ਹੀ ਵੱਖਰਾ ਯਾਰ।
ਹਾਂ, ਜੇ ਕਿਸੇ ਨੇ ਰੀਲਾਂ ਬਣਾਉਣੀਆਂ ਨੇ ਬਾਈ, ਉਹਨਾਂ ਵਾਸਤੇ ਵੀ ਘੈਂਟ ਆ, ਇਹਦਾ ਸਾਰਾ ਕੰਮ ਆ।
ਹਾਂ, ਉਹਨਾਂ ਵਾਸਤੇ ਵੀ ਘੈਂਟ ਆ। ਲੈ ਮਿੱਤਰੋ ਦੇ ਸਿਰਫ 600 ਰੁਪਏ ਦੀ ਹੈ ਬਾਈ, ਨਾ ਦੇਖ ਸਕਦੇ ਹੋ।
ਹਾਂ,
ਇੱਕ ਆਹ ਚੀਜ਼ ਰਹਿ ਗਈ ਨਾ ਨਿੱਕੀ ਜੀ, ਇਹ ਕੀ ਚੀਜ਼ ਆ ਬਾਈ?
ਇਹ ਹੈਗੀ ਬਾਈ, ਅਸੀਂ ਤੈਨੂੰ ਤਿਤਲੀ ਕਹਿੰਦੇ ਆ, ਬਟਰਫਲਾਈ।
ਤਿਤਲੀ, ਬਟਰਫਲਾਈ।
ਇਹ ਜਿਸ ਹਿਸਾਬ ਨਾਲ ਲੱਗਦੀ ਛੋਟੀ ਆ, ਕੰਮ ਬਹੁਤ ਵੱਡਾ ਕਰਦੀ ਆ।
ਹਾਂ, ਉਹ ਕਿਵੇਂ ਬਾਈ?
ਇਹ ਮਸਾਜਰ ਆ ਬਾਈ।
ਅੱਛਾ।
ਹਾਂ, ਜੇ ਮੰਨ ਲਓ ਆਪਣਾ ਇੱਥੇ ਜਾਂ ਕਿਤੇ ਹਨਾ, ਕਿਤੇ ਵੀ ਦਰਦ ਹੁੰਦਾ, ਜਾਂ ਇੱਥੇ ਵੀ ਦਰਦ ਹੁੰਦਾ, ਜਾਂ ਆਪਣਾ ਇੱਥੇ ਦਰਦ ਹੁੰਦਾ, ਆਪਾਂ ਉੱਥੇ ਲਾ ਲਓ।
ਹੂੰ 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 ਹਾਂ, ਠੀਕ ਆ,
ਇੱਥੇ ਦਰਦ ਹੁੰਦਾ, ਜਿਵੇਂ ਕੁੜੀਆਂ ਕਹਿੰਦੇ ਨੇ ਅਸੀਂ ਸਟਿਚਿੰਗ ਕਰਦੇ ਆ ਨਾ, ਸਾਰਾ ਦਿਨ ਬੈਠੇ ਰਹਿੰਦੇ ਆ, ਖੂਨ ਦਾ ਸਰਕਲ ਇੱਥੇ ਖੜ ਜਾਂਦਾ।
ਉੱਥੇ ਲਾ ਲਓ। ਹੈਂ, ਹੂੰ, ਠੀਕ ਆ, ਇੱਥੇ ਖੜ ਜਾਂਦਾ ਸਰਵਾਈਕਲ ਵਾਲਾ ਦਰਦ ਹੋਇਆ ਐਂ ਕਰਕੇ।
ਹਾਂ, ਉਹ ਇੱਥੇ। ਹਾਂ, ਇਹਨੂੰ ਕੀ ਕਰਨਾ ਆਪਾਂ ਨੇ, ਇੱਥੇ ਲਾ ਲਓ ਐਵੇਂ।
ਹੈਂ, ਠੀਕ ਆ।
ਹਾਂ, ਇਹ ਪੇਸਟ ਹੋ ਜਾਂਦਾ, ਇਹ ਸਾਰੇ ਮਸਾਜ ਕਰ ਦਿੰਦਾ।
ਹੂੰ, ਸਾਰੇ ਮਸਾਜ ਕਰ ਦਿੰਦਾ।
ਹਾਂ, ਇਹਨੂੰ ਸਿਰਫ 5 ਮਿੰਟ ਲਾਉਣਾ ਆਪਾਂ ਨੇ।
ਲੈ ਮਿੱਤਰੋ ਦੇਖ, ਸਿਰਫ 5 ਮਿੰਟ।
ਹਾਂ
ਲੈ ਵੀ ਸਿਰਫ 5 ਮਿੰਟ ਤੁਸੀਂ ਇਹ ਮਸਾਜਰ ਲਾ ਕੇ ਵੀ, ਮਿੰਨੀ ਮਸਾਜਰ ਹੈ ਇਹਦਾ ਨਾਂ ਦੇਖ ਸਕਦੇ ਹੋ, ਯਾਨੀ ਕਿ ਇਹ ਨਾਲ ਵੀ ਤੁਸੀਂ ਮਸਾਜ ਕਰ ਸਕਦੇ ਹੋ।
ਹਾਂ,
ਇਹ ਹੈਗਾ ਜੀ ਸਿਰਫ ਔਰ ਸਿਰਫ 150 ਰੁਪਏ ਦੇ ਵਿੱਚ।
150 ਰੁਪਏ ਦਾ। ਬਹੁਤ ਜ਼ਬਰਦਸਤ ਚੀਜ਼ ਆ ਬਈ, ਰੇਟ ਤੇ ਨਾ ਜਾਇਓ ਵੀ ਰੇਟ ਘੱਟ ਹੈ, ਉਹ ਚੀਜ਼ ਨਹੀਂ ਵਧੀਆ ਹੋਣੀ, ਪਰ ਇਹਦਾ ਮਸਾਜ ਬਹੁਤ ਘੈਂਟ ਕਰਦੀ ਹੈ।
ਦੇਖ ਬਹੁਤ ਹਾਂ, ਹੂੰ, ਹਾਂਜੀ,
ਇੱਕ ਇਹ ਵੀ ਨਹੀਂ ਬਈ ਇਹ ਵੀ ਇਕੱਲੀ ਮਸਾਜ ਕਰਦੀ ਹੈ। ਜੇ ਮੰਨ ਲਓ ਆਪਾਂ ਕਹਿੰਦੇ ਨਾ, ਆਪਾਂ ਜਵਾਕਾਂ ਨੂੰ ਕਹਿੰਦੇ ਉਹ ਮੇਰੇ ਐ ਮਾਰ ਮੜੇ ਮੜੇ ਪੋਲੇ ਪੋਲੇ ਜੇ, ਇਹ ਮੁੱਕੀਆਂ ਵੀ ਮਾਰਦੀ ਆ।
ਹਾਂ, ਅੱਛਾ। ਲੈ ਵੀ ਇਹ ਆ ਬਾਈ ਜੀ ਮੁੱਕਿਆ ਮਾਰਨ ਵਾਲੀ ਮਸ਼ੀਨ।
ਹਾਂ ਹਾਂ, ਇਹ ਜੇ ਜਵਾਕ ਨਹੀਂ ਨਾ ਸੌਂਦੇ, ਉਹ ਇੱਥੇ ਲਾ ਦੋ ਜਵਾਕ ਦੇ, ਜਵਾਕ ਉਹਦੀ ਸੌਂ ਜੀ, ਕਿਉਂਕਿ ਇਹ ਐ ਐ ਥਾਪੜਦੀ ਹੈ।
ਹਾਂ, ਹੂੰ, ਸੌ ਜਾ ਥਾਪੜ ਦੀ ਆ।
ਹਾਂ,
ਲੈ ਮਿੱਤਰੋ, ਸਿਰਫ 150 ਰੁਪਏ ਦੀ ਹੈਗੀ, ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋਗੇ। ਬਾਕੀ ਬਾਈ ਤੁਸੀਂ ਆ ਜਾਓ ਲੌਂਗੋਵਾਲ ਦੇ ਵਿੱਚ ਤੇ ਇਹਨਾਂ ਦੇ ਵਿੱਚੋਂ ਜੇ ਤੁਹਾਨੂੰ ਕੋਈ ਵੀ ਪ੍ਰੋਡਕਟ ਚਾਹੀਦਾ ਹੋਊਗਾ ਤਾਂ ਤੁਸੀਂ ਆਨਲਾਈਨ ਵੀ ਘਰੇ ਬੈਠੇ ਮੰਗਵਾ ਸਕਦੇ ਹੋ ਕਿਤੇ ਵੀ ਸੰਪਰਕ।
ਇੱਕ ਵਾਰ ਪ੍ਰੋਡਕਟ ਲੈ ਕੇ ਦੇਖੋ ਬਈ, ਲਾਂਭਾ ਨਹੀਂ ਆਊਗਾ ਤੁਹਾਨੂੰ। ਹਾਂ, ਪੱਕੀ ਗੱਲ ਆ ਬਈ।
ਪੱਕੀ ਗੱਲ ਹੈਗੀ? ਆਇਆ ਤਾਂ ਨਹੀਂ ਕੋਈ ਲਾਂਭਾ ਹੁਣ ਤੱਕ? ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਨਾ ਬਾਈ, ਜਮੀ ਨਹੀਂ ਆਉਂਦਾ। ਤੁਸੀਂ ਆਪ ਚਲਾ ਕੇ ਦੇਖਿਆ ਸਾਰਾ ਕੁਝ, ਦੇਖੋ ਕਿਸੇ ਚੀਜ਼ ਦੀ ਲਾਂਭਾ ਆਉਣ ਦੀ ਕੋਈ ਉਹ ਨਹੀਂ ਹੈਗੀ, ਗੁੰਜਾਇਸ਼ ਨਹੀਂ ਹੈਗੀ।
ਹਾਂ, ਸਹੀ ਗੱਲ ਆ ਬਾਈ, ਸਹੀ ਗੱਲ ਆ ਵੀ ਲਾਂਭੇ ਵਾਲਾ ਤਾਂ ਕੋਈ ਕੰਮ ਨਹੀਂ ਹੈਗਾ ਬਾਈ।
ਹਾਂ,
ਚੱਕ ਲਓ ਫੋਨ ਬਾਈ ਤੇ ਮੰਗਵਾ ਲਓ ਪ੍ਰੋਡਕਟ। ਧੰਨਵਾਦ ਕਾਕੇ ਬਾਈ, ਧੰਨਵਾਦ।
thank you by.